ਇੱਕ ਕੱਲ ਦੀ ਤੇ ਅਸਵੇਰ ਦੀ ਵੀਡੀਓ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈਗੀ ਹੈ ਵੀ ਇੱਕ ਥਾਰ ਗੱਡੀ ਦੇ ਵਿੱਚ ਇੱਕ ਅਮਨਦੀਪ ਕੌਰ ਪੁਲਿਸ ਕਾਂਸਟੇਬਲ ਚਿੱਟੇ ਸਮੇਤ ਅਰੈਸਟ ਕੀਤੀ ਗਈ ਹੈ ਬਹੁਤ ਲੋਕ ਮੈਨੂੰ ਕਈ ਜਾਣਦੇ ਨੇ ਮੈਸੇਜ ਵੀ ਕਰ ਰਹੇ ਨੇ ਤੇ ਕਈ ਲੋਕ ਨਹੀਂ ਜਾਣਦੇਗੇ ਉਹ ਪੁੱਛ ਵੀ ਰਹੇ ਨੇ ਤੇ ਮੈਂ ਤੁਹਾਨੂੰ ਸਾਰਿਆਂ ਨੂੰ ਦੱਸਦਾ ਇਹ ਨੇੜੀ ਜਿਹਦਾ ਨਾਮ ਅਮਨਦੀਪ ਕੌਰ ਜੋ ਕਿ ਤਨਾਤ ਡਿਊਟੀ ਬਠਿੰਡਾ ਪੁਲਿਸ ਲੈਨ ਦੇ ਵਿੱਚ ਸੀਗੀ ਇੰਦਾ ਪਿੰਡ ਚੱਕ ਫਤਿਹ ਸਿੰਘ ਵਾਲਾ ਸੀਗਾ ਪਿੱਛੋਂ ਤੇ ਇਹ ਮੌਕੇ ਤੇ ਵਿਰਾਟ ਗ੍ਰੀਨ ਦੇ ਵਿੱਚ 2 ਕਰੋੜ ਰੁਪਏ ਦੀ ਕੋਠੀ ਦੇ ਵਿੱਚ ਇਹ ਰਹਿ ਰਹੀ ਸੀ ਕੱਲੀ 2022 ਦੀ ਇਹ ਮੇਰੇ ਹਸਬੰਡ ਬਲਵਿੰਦਰ ਸਿੰਘ ਸੋਨੂ ਦੇ ਨਾਲ ਰਿਲੇਸ਼ਨਸ਼ਿਪ ਦੇ ਵਿੱਚ ਆਈ ਉਹਦੇ ਨਾਲ ਰਹਿ ਰਹੀ ਸੀ ਤੇ ਮੈਨੂੰ ਮੇਰੇ ਦੋਨੋਂ ਬੇਟੀਆਂ ਸਮੇਤ ਕਰੋ ਬਾਹਰ ਕੱਢ ਦਿੱਤਾ ਸੀ ਉਦੋਂ ਵੀ ਮੈਂ ਪ੍ਰਸ਼ਾਸਨ ਨੂੰ ਬਹੁਤ ਜ਼ਿਆਦਾ ਰੋਲਾ ਪਾਇਆ ਬਹੁਤ ਕੁਝ ਕਿਹਾ ਵੀ ਇਹਨਾਂ ਨੇ ਇਹ ਐਂਬੂਲੈਂਸ ਕਿਉਂਕਿ ਹਸਬੰਦ ਮੇਰਾ ਐਂਬੂਲੈਂਸ ਚਲਾਉਂਦਾ ਸੀ ਐਂਬੂਲੈਂਸ ਦੀ ਆੜ ਦੇ ਵਿੱਚ ਇਹ ਚਿੱਟਾ ਵੇਚਦੇ ਨੇ ਦੋਨੋਂ ਜਣੇ ਰਲ ਕੇ ਬਹੁਤ ਦੋ ਮਹੀਨੇ ਮੈਂ ਪ੍ਰਸ਼ਾਸਨ ਕੋਲ ਜਾਂਦੀ ਰਹੀ ਆ ਸੁਣਵਾਈ ਨਹੀਂ ਕਰਦੇ ਸੀ ਕਿਉਂਕਿ ਇਹ ਇੱਕ ਪੁਲਿਸ ਕਨਸਟੇਬਲ ਮੁਲਾਜ਼ਮ ਸੀ ਇੰਦੇ ਉੱਚ ਅਧਿਕਾਰੀਏ ਵੱਡੇ ਅਫਸਰਾਂ ਦੇ ਨਾਲ ਬਹੁਤ ਵਧੀਆਂ ਸਬੰਧ ਸੀਗੇ ਜਿੰਦੇ ਕਰਕੇ ਮੇਰੇ ਸੁਣਵਾਈ ਨਹੀਂ ਕਰਦੇ ਸੀ ਪਰ ਮੈਂ ਬਹੁਤ ਜ਼ਿਆਦਾ ਕੰਪਲੇਨਾਂ ਕੀਤੀਆਂ ਭਗਵੰਤਾਨ ਮਾਨ ਤੱਕ ਵੀ ਜਾ ਕੇ ਆਂਦੀ ਰਹੀ ਆ ਚੰਡੀਗੜ੍ਹ ਲਾਸਟ ਵਿੱਚ ਜਦੋਂ ਮੈਂ ਧਰਨਾ ਤੱਕ ਲਾਇਆ ਤੇ ਫਿਰ ਮੇਰੇ ਘਰ ਜਦੋਂ ਜਿੱਥੇ ਰਹਿੰਦਾ ਸੀ ਬਲਵਿੰਦਰ ਸਿੰਘ ਉੱਥੇ ਰੇਡ ਪਾਈ ਤੇ ਉੱਥੇ ਜਾ ਕੇ ਇਹਨਾਂ ਨੂੰ ਥੋੜਾ ਸਮਾਨ ਮਿਲਿਆ ਫਿਰ ਪ੍ਰਸ਼ਾਸਨ ਮੇਰੇ ਬਿਆਨਾਂ ਦੇ ਆਧਾਰ ਤੇ ਪਰਚਾ ਕੱਟਿਆ ਗਿਆ ਇਹਨਾਂ ਦੋਵਾਂ ਦੇ ਉੱਤੇ ਜੋ ਕਿ ਐਫ ਆਈ ਆਰ 22/22 ਸੀਗੀ ਉਸ ਤੋਂ ਬਾਅਦ ਮੈਨੂੰ ਘਰ ਦਾ ਕਬਜ਼ਾ ਦਿੱਤਾ ਗਿਆਗਾ ਬੱਚਿਆਂ ਸਮੇਤ ਮੈਂ ਉਸੇ ਘਰ ਦੇ ਵਿੱਚ ਸੀ ਥੋੜਾ ਟਾਈਮ ਮੈਂ ਡੇਢ ਕੁ ਸਾਲ ਉਸ ਘਰ ਚੋਂ ਰਹਿ ਕੇ ਮੈਂ ਦੁਬਈ ਚਲੀ ਗਈਆਂ ਦੁਬਈ ਕੰਮ ਕਰਦੀ ਰਹੀਆਂ ਡੇਢ ਸਾਲ ਮੈਂ ਉੱਥੋਂ ਲਾ ਕੇ ਵਾਪਸ ਆਈਆਂ ਮੇਰੇ ਘਰ ਤੇ ਕਬਜ਼ਾ ਕਰ ਲਿੱਤਾ ਗਿਆ ਸੀ ਵਾਪਸ ਬਲਵਿੰਦਰ ਸਿੰਘ ਵੱਲੋਂ ਇਹ ਅਮਨਦੀਪ ਨੇ ਉਹਨੂੰ ਕਹਿ ਕੇ ਉਹ ਘਰ ਹੀ ਸੀ ਉਹ ਘਰ ਵੀ ਵਿਕਾਤਾ ਇਹ ਆਪ ਬਠਿੰਡਾ ਵਿਰਾਟ ਗ੍ਰੀਨ ਜੇ ਜਿਹੜੇ ਜਿਹੜੇ ਨੂੰ ਪਤਾ ਦੋ ਕਰੋੜ ਰੁਪਏ ਦੀ ਕੋਠੀ ਦੇ ਵਿੱਚ ਰਹਿ ਰਹੀ ਹੈ ਇਹ ਇਹਦਾ ਉਹਦਾ ਅਮਨਦੀਪ ਕੋੜ ਦਾ ਇੱਕ ਪੁਲਿਸ ਕਾਂਸਟੇਬਲ ਹੈ ਠੀਕ ਹੈ ਇੱਕ ਇਹਦੇ ਕੋਲ 2 ਕਰੋੜ ਦੀ ਕੋਟੀ ਵਿਰਾਟ ਗ੍ਰੀਨ ਦੇ ਵਿੱਚ ਹੈ ਇੱਕ ਇਹਨ ਦੀ ਥਾਰ ਜਿਹੜੀ ਕੱਲ ਪਕੜੀ ਗਈ ਹੈ ਥਾਰ ਗੱਡੀ ਵਰਨਾ ਗੱਡੀ ਬੁਲਟ ਸਕੂਟਰੀ ਜੋ ਬਾਕੀ ਨੇ ਸੋਨਾ ਪਾਇਆ ਰੋਲੈਕਸ ਦੀਆਂ ਘੜੀਆਂ ਪਾਈਆਂ ਲੱਖ ਲੱਖ ਦੀਆਂ ਇਹਦੇ ਗੁੱਟ ਤੇ ਬੰਨੀਆਂ ਹੋਈਆਂ ਜਿਵੇਂ ਕਿ ਤੁਸੀਂ ਇਸ ਦੀ ਇੰਸਟਾਗ੍ਰam ਆਈਡੀ ਵੀ ਦੇਖ ਰਹੇ ਚੈੱਕ ਕਰੋ ਚੈੱਕ ਕਰਕੇ ਦੇਖੋ ਇਹਨੇ ਜੋ ਆਪਦਾਨ ਤੇ ਕੱਪੜਾ ਪਾਇਆ ਘੱਟੋ ਘੱਟ ਵੀ 10 15000 ਤੋਂ ਘੱਟ ਕੱਪੜਾ ਨਹੀਂ ਪਾਇਆ ਹੋਊਗਾ ਠੀਕ ਹੈ ਇਹ ਪੈਸਾ ਕਿੱਥੋਂ ਆ ਰਿਹਾਗਾ ਇੱਕ ਇੰਨੇ ਆਪਣੇ ਕਿਸਾਨ ਚੌਂਕ ਤੋਂ ਅੱਗੇ ਕਲੋਨੀ ਕੱਟੀ ਗਈ ਹੈ ਬਠਿੰਡਾ ਉੱਥੇ ਇੰਨੇ ਇੱਕ ਪਲਾਟ ਲੈ ਕੇ ਰੱਖਿਆ ਇੱਕ ਇੰਨੇ 500 ਗੱਜ ਦਾ ਪਲਾਟ ਆਦਰਸ਼ ਨਗਰ ਆਦੇ ਭਰਾ ਦੇ ਨਾਮ ਤੇ ਲਿੱਤਾ ਹੋਇਆਗਾ ਹੋਰ ਵੀ ਪਤਾ ਨਹੀਂ ਕਿੰਨੀਆਂ ਪ੍ਰਾਪਰਟੀਆਂ ਇਹਦੇ ਕੋਲ ਹੋਣੀਆਂ ਜਿੰਨੀਆਂ ਮੈਨੂੰ ਪਤਾ ਸੀ ਮੈਂ ਦੱਸਿਆਂ ਠੀਕ ਹੈ ਇਹ ਹੁਣ ਕਾਲੇ ਚਿੱਟੇ ਸਮੇਤ 18 ਗੱਡੀ ਦੇ ਵਿੱਚ ਪ੍ਰਸ਼ਾਸਨ ਵੱਲੋਂ ਸਖਤਾਈ ਚੱਲ ਰਹੀ ਸੀ ਭਗਵੰਤ ਮਾਨ ਸਰਕਾਰ ਵੱਲੋਂ ਆਰਡਰ ਸੀ ਵੀ ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਊਗਾ ਚਾਹੇ ਉਹ ਆਮ ਪਬਲਿਕ ਹੈ ਚਾਹੇ ਕੋਈ ਉਹ ਮੁਲਾਜ਼ਮ ਹੈ ਕਿਸੇ ਤਰ੍ਹਾਂ ਦਾ ਵੀ ਉਹਦਾ ਹੈ ਤੇ ਪ੍ਰਸ਼ਾਸਨ ਵੱਲੋਂ ਬਠਿੰਡਾ ਐਸਐਸਪੀ ਵੱਲੋਂ ਨਾਕੇ ਲਾਏ ਗਏ ਸੀ ਜਗ੍ਹਾ-ਜਗ੍ਹਾ ਤੇ ਨਾਕੇ ਦੌਰਾਨ ਜਦੋਂ ਇਹਦੀ ਗੱਡੀ ਦੀ ਤਲਾਸ਼ੀ ਲਈਤੀ ਗਈਆਂ ਤੇ ਉਹਦੇ ਵਿੱਚੋਂ ਗੱਡੀ 'ਚੋਂ ਇਹਦੇ ਕੋਲੋਂ 20 ਗ੍ਰਾਮ ਚਿੱਟਾ ਬਰਾਮਦ ਹੋਇਆ ਪਰ ਪੁਲਿਸ ਵਾਲਿਆਂ ਦੇ ਇਹ ਦੱਸਣ ਦੇ ਮੁਤਾਬਿਕ 17. ਕੁਛ ਆ ਰਿਹਾਗਾ ਪਰ ਇਹਦੇ ਕੋਲ 20 ਗ੍ਰਾਮ ਦਾ ਕਰੀਬ ਸੀਗਾ ਪਰ ਇਹ ਜੋ ਚਿੱਟਾ ਮੈਂ ਇੱਕ 4 ਤਰੀਕ ਨੂੰ ਪਿੱਛੇ ਜੋ 4 ਤਰੀਕ ਨੂੰ ਸੀ ਇਹ ਫਾਜ਼ਿਲ ਕਾ ਤੋਂ ਚਿੱਟਾ ਲੈ ਕੇ ਆਂਦੀ ਐ ਪ੍ਰੋਪਰ ਜਾਣਕਾਰੀ ਸੀ ਜਿੱਥੋਂ ਲੈ ਕੇ ਆਂਦੀ ਸੀਗੀ ਉਹਨਾਂ ਨੇ ਦੱਸਿਆਗਾ ਸਾਰਾ ਪੇਤ ਜਿੰਦਾ ਕਹਿੰਦੇ ਨੇ ਨਾ ਘਰ ਉਜੜਿਆ ਹੁੰਦਾ ਉਹ ਸਾਰਾ ਹੀ ਪੇਤ ਰੱਖਦਾ ਹੁੰਦਾ ਇਹ 4 ਤਰੀਕ ਨੂੰ ਵੀ 1 ਕਿਲੋ 300 ਗ੍ਰਾਮ ਚਿੱਟਾ ਲੈ ਕੇ ਫਾਜ਼ਲਕਾ ਤੋਂ ਬਲਵਿੰਦਰ ਸਿੰਘ सोनू ਤੇਮਨਦੀਪ ਔਰ ਇਹ ਵਰਨਾ ਗੱਡੀ ਵਾਈਟ ਕਲਰ ਦੀ ਦਿੱਲੀ ਨੰਬਰ ਸੀਗਾ ਇਹ ਉਹਦੇ ਤੋਂ ਫਾਜ਼ਲਕਾ ਤੋਂ ਲੈ ਕੇ ਕਰੀਬਨ ਰਾਤ 7:30 ਦਾ ਟਾਈਮ ਸੀ ਬਾਈਪਾਸ ਬਾਦਰ ਰੋਡ ਤੋਂ ਆਈ ਸੀ ਕਿਸਾਨ ਚੌਕ ਦੇ ਕੋਲ ਨਾਕਾਂ ਲੱਗੀਆਂ ਸੀ ਪੁਲਿਸ ਵਾਲਿਆਂ ਨੇ ਇਹਨੂੰ ਰੋਕਿਆ ਰੋਕ ਕੇ ਗੱਡੀ ਦੀ ਤਲਾਸ਼ੀ ਲੈਣੀ ਚਾਹੀਈ ਪਰ ਇਹ ਆਪਦੀ ਵਰਦੀ ਦਾ ਤੌਸ ਚ ਮਾ ਕੇ ਕਹਿਣ ਲੱਗ ਗਈ ਵੀ ਮੈਂ ਵੀ ਇੱਕ ਪੁਲਿਸ ਕਾਂਸਟੇਬਲ ਆ ਤੁਸੀਂ ਮੇਰੀ ਗੱਡੀ ਨੂੰ ਹੱਥ ਨਹੀਂ ਲਾ ਸਕਦੇ ਉਹਨਾਂ ਕੋਲ ਪੁਲਿਸ ਕਾਂਸਟੇਬਲ ਲੇਡੀਜ਼ ਮੌਕੇ ਤੇ ਨਹੀਂ ਸੀ ਇਹ ਉਹਨਾਂ ਦੀ ਵੀਡੀਓ ਬਣਾਉਣ ਲੱਗ ਗਈ ਉਹ ਇਹਨਾਂ ਦੀ ਵੀਡੀਓ ਬਣਾਉਣ ਲੱਗ ਗਏ ਤੇ ਬਲਵਿੰਦਰ ਸਿੰਘ ਵੀ ਉੱਥੇ ਵੀਡੀਓ ਬਣਾ ਕੇ ਕਹਿਣ ਲੱਗ ਗਿਆ ਕੋਰਟ ਦੇਖੂਗਾ ਕੋਰਟ ਦੇਖੂਗਾ ਡਰਾਵੇ ਦੇਣ ਲੱਗ ਗਿਆ ਮੈਂ ਤੁਹਾਨੂੰ ਐਵੇਂ ਕਰ ਦੂੰਗਾ ਕਿਉਂਕਿ ਮੌਕੇ ਦੌਰਾਨ ਜਦੋਂ ਨਾਕਾ ਲੱਗਿਆ ਸੀ ਦੋ ਪੁਲਿਸ ਕਰਮਚਾਰੀ ਸੀ 4 ਤਰੀਕ ਨੂੰ ਬਹੁਤ ਜ਼ੋਰ ਲਾਇਆ ਉਹਨਾਂ ਨੇ ਵੀ ਅਸੀਂ ਗੱਡੀ ਚੈੱਕ ਕਰ ਲਈਏ ਪਰ ਇਸ ਲੇਡੀ ਜ ਨੇ ਆਪਦੀ ਗੱਡੀ ਨੂੰ ਹੱਥ ਨਹੀਂ ਲਾਣ ਦਿੱਤਾਗਾ ਜੇ ਉਸ ਟਾਈਮ ਵੀ ਪ੍ਰਸ਼ਾਸਨ ਪੂਰੀ ਸਖਤਾਈ ਕਰ ਲੈਂਦਾ ਵੀ ਅਸੀਂ ਇਹਦੀ ਗੱਡੀ ਚੈੱਕ ਨਹੀਂ ਆਹ ਪਬਲਿਕ ਦੀ ਗੱਡੀ ਵੀ ਆਪਾਂ ਮਿੰਟ ਵਿੱਚ ਪੁਲਿਸ ਵਾਲੇ ਚਾਬੀ ਕੱਢ ਲੈਂਦੇ ਨੇ ਮਿੰਟ ਤੇ ਗੱਡੀ ਦੀ ਤਲਾਸ਼ੀ ਲੈਂਦੇ ਪਰ ਇਹ ਪੁਲਿਸ ਵਾਲੀ ਸੀ ਆਮ ਦਾ ਰੋਬ ਜਮਾਉਂਦੀ ਰਹੀ 4 ਤਰੀਕ ਨੂੰ 1 ਕਿਲੋ 300 ਗ੍ਰਾਮ ਇਹਦੇ ਕੋਲ ਚਿੱਟਾ ਸੀਗਾ ਪੂਰਾ ਗਰੰਟੀਸ਼ੂ ਦਾ ਸੀ ਪੂਰੀ ਜਾਣਕਾਰੀ ਸੀ ਪਰ ਇਹਨੇ ਆਪਦੀ ਗੱਡੀ ਨੂੰ ਹੱਥ ਨਹੀਂ ਲਾ ਦਿੱਤਾ ਔਰ ਤੇ ਵੀਡੀਓ ਬਣਾ ਕੇ ਆਪਦੇ ਘਰ ਨੂੰ ਫਰਾਰ ਹੋ ਗਈ ਉਹ ਵੀਡੀਓ ਵੀ ਪ੍ਰਸ਼ਾਸਨ ਕੋਲ ਪਈ ਹੋਈ ਹੈ ਮੌਕੇ ਦੌਰਾਨ ਉਦੋਂ ਵੀ ਇਹ ਹੱਥ ਨਹੀਂ ਆਏਗੀ ਤੇ ਹੁਣ ਕੱਲ ਫਿਰ ਵੀਡੀਓ ਕੱਲ ਵੀ ਕਿਸੇ ਨੂੰ ਚਿੱਟਾ ਦੇਣ ਜਾਣਾ ਸੀਗਾ ਇਹਨੇ ਕੱਲ ਵੀ ਪ੍ਰਸ਼ਾਸਨ ਵੱਲੋਂ ਚੈਕਿੰਗ ਕੀਤੀਗੀ ਮੈਂ ਅੱਜ ਦੀ ਨਹੀਂ 2022 ਦੀ ਇਹ ਕਹਿ ਰਹੀ ਸੀ ਵੀ ਇਹ ਲੈਡ ਚਿੱਟਾ ਲਾਂਦੀ ਵੀ ਹੈ ਇਹ ਚਿੱਟਾ ਵੇਚਦੀ ਵੀ ਹੈ ਇਹਦੇ ਕੋਲ ਇੰਨੀ ਪ੍ਰੋਫਿਟ ਕਿੱਥੋਂ ਆ ਰਹੀ ਹੈ ਤੁਸੀਂ ਜਾਂਚ ਪੜਤਾਲ ਕਰੋ ਮੇਰੀਆਂ ਇੰਨੀਆਂ ਦਰਖਾਸਤਾਂ ਲਾਈਆਂ ਉਹ ਹਿਆਂ ਨੇ ਇੱਕ ਪੂਰਾ ਰਿਕਾਰਡ ਬਣਾ ਕੇ ਮੈਂ ਲਾ ਲਾ ਕੇ ਦਰਖਾਸਤਾਂ ਥੱਕ ਗਈਆਂ ਪਰ ਮੇਰੀ ਸੁਣਵਾਈ ਕਿਸੇ ਨੇ ਨਹੀਂ ਕੀਤੀ ਉੱਪਰੋਂ ਦਰਖਾਸਤ ਆ ਜਾਂਦੀ ਸੀਗੀ نیچے ਆ ਕੇ ਜਿਹੜੇ نیچے ਬੈਠੇ ਹੋਏ ਸੀ ਉਸ ਤੋਂ ਮੈਨੂੰ ਕੋਈ ਕਾਲ ਨਹੀਂ ਆਉਂਦੀ ਸੀ ਇਹਨਾਂ ਨੇ ਮੈਨੂੰ ਮੇਰੇ ਮੇਰੇ ਦੁੱਧ ਦੇ ਬੱਚਿਆਂ ਸਮੇਤ ਇੱਕ ਮੇਰੀ ਸਹੇਲੀ ਸੀਗੀ ਅਸੀਂ ਆਕੇ ਚਾਹ ਪਾਣੀ ਦਾ ਕੰਮ ਸਟਾਰਟ ਕੀਤਾ ਸੀਗਾ ਢਾਬਾ ਖੋਲਿਆ ਸੀਗਾ ਕਈ ਲੋਕ ਮੈਨੂੰ ਜਾਣਦੇ ਵੀ ਨੇ ਜਿਹੜੇ ਮੇ ਨਾਲ ਜੁੜੇ ਹੋਏ ਨੇ ਇਹਨਾਂ ਨੇ ਸਾਡੇ ਤੇ ਜਦੋਂ ਮੇਰੇ ਵੱਲੋਂ ਇਹਨਾਂ ਤੇ ਪਰਚਾ ਪਾਇਆ ਗਿਆ ਸੀ ਸਾਡੇ ਤੇ ਪਰਚਾ ਪਾਣ ਵਾਸਤੇ ਇਹਨਾਂ ਨੇ ਉਹ ਇੱਕ ਸਦਰ ਥਾਣੇ ਦੇ ਕੋਲ ਓਪਨ ਜਗ੍ਹਾ ਹੁੰਦੀ ਹੈ ਜਿਵੇਂ ਬਾਈਪਾਸ ਏਰੀਆ ਹੁੰਦਾ ਅਸੀਂ ਉੱਥੇ ਚਾਦਰਾਂ ਪਾ ਕੇ ਇੱਕ ਚਾਹ ਪਾਣੀ ਦਾ ਕੰਮ ਸ਼ੁਰੂ ਕੀਤਾ ਸੀ ਉਹ ਮੇਰਾ ਸਮਾਨ ਅੱਜ ਵੀ ਰੂਲੀ ਜਾਂਦਾ ਏ ਮੈਂ ਜਦੋਂ ਦੁਬਈ ਤੋਂ ਆਈ ਸੀ ਆ ਕੇ 30-40000 ਰੁਪਇਆ ਲਾ ਕੇ ਉਹ ਸਮਾਨ ਲਿੱਤਾ ਸੀ ਚਾਹ ਪੰਡਾ ਕੰਮ ਇਹਨਾਂ ਨੇ ਇਹ ਸੰਮਨਦੀਪ ਕੁੜੀ ਨੇ ਕੀ ਕੀਤਾ ਕਨਾ ਚੌਂਕੀ ਦੇ ਨਾਲ ਐਪੀਸੀਆਰ ਨੂੰ ਫੋਨ ਕਰਕੇ ਉੱਥੇ ਦੇ ਮੁਲਾਜ਼ਮਾਂ ਨਾਲ ਗੱਲਬਾਤ ਕਰਕੇ ਅੱਧਾ ਕਿਲੋ ਪੁੱਕੀ ਲੈ ਕੇ ਤੇ ਉਹ ਪਰਤਰਪਾਲਾ ਪਾਈਆਂ ਹੋਈਆਂ ਸੀ ਟਾਬੇ ਬਣਾਇਆ ਸੀ ਟਾਬਾ ਟਾਈ ਬਣਾਇਆ ਸੀ ਅੱਧਾ ਕਿਲੋ ਪੁੱਕੀ ਲੈ ਕੇ ਉੱਥੇ ਰੱਖ ਕੇ ਪੀਸੀ ਆਰ ਸੱਦ ਕੇ ਤੇ ਸਾਡੇ ਤੇ ਇਹ ਤਾਂ ਅਸੀਂ 2 ਦਿਨ ਹੋ ਗਏ ਸੀ ਉਸੀ ਉਹ ਜਗ੍ਹਾ ਤੇ ਗਏ ਨਹੀਂ ਸੀ ਬਿਮਾਰ ਚੜ ਰਹੀ ਸੀ ਬੇਟੀ ਦੀ ਤਬੀਅਤ ਤੇ ਚਲੋ ਸਾਨੂੰ ਉੱਥੇ ਕੈਮਰੇ ਲੱਗੇ ਸੀਗੇ ਉਹਨਾਂ ਦੇ ਕਰਕੇ ਸਾਡਾ ਬਚਾ ਹੋ ਗਿਆ ਇਹਨਾਂ ਨੇ ਆਪਦੇ ਪੁੱਲ ਨੂੰ ਫਸਾਣ ਵਾਸਤੇ ਅੱਧਾ ਕਿਲੋ ਪੁੱਕੀ ਰੱਖ ਕੇ ਸਾਡੇ ਤੇ ਕੰਪਲੇਨ ਕਰਦਰਾ ਚਕਾਤੀ ਵੀ ਇਹ ਨਸ਼ਾ ਵੇਚਦੇ ਆ ਮੇਰੇ ਨਾਲ ਦੁਨੀਆ ਪਰਦੇ ਇੰਸਟਾਗ੍ਰam ਤੇ ਵੀ ਮੇਰੇ ਕਈ ਲੋਕ ਵੀਡੀਓ ਦੇਖਦੇ ਆ ਘਟੋ ਘਟ ਇੱਕ ਲੱਖ 78000 ਲੋਕ ਮੇਰੇ ਨਾਲ ਜੁੜੇ ਹੋਏ ਆ ਕੋਈ ਵੀੰਨ ਦੇ ਚ ਕਹਦੇ ਵੀ ਮੈਂ ਕਿਸੇ ਨਾਲ ਗੱਲ ਕਰਦੀ ਹਾਂ ਜਾਂ ਮੈਂ ਕਿਸੇ ਤਰ੍ਹਾਂ ਦਾ ਕੋਈ ਰਿਕਾਰਡ ਹੋਵੇ ਸਾਡੇ ਪੂਰੇ ਖਾਨਦਾਨ ਚ ਇਸ ਨਸ਼ੇ ਦੇ ਕਰਕੇ ਕੋਈ ਵੀ ਨੇੜੇ ਤੇੜੇ ਨਹੀਂ ਲੱਗਦਾ ਪਰ ਇਹ ਇੱਕ ਪੁਲਿਸ ਵਾਲੀ ਸੀ ਇਹਨੂੰ ਐਸੀ ਮੇਰੇ ਮੇਰੇ ਤੇ ਪਰਚਾ ਪਾਇਆ ਏ ਮੈਂ ਇਹਦੇ ਕੋਲ ਬਦਲਾ ਲਾਂ ਤੇ ਸਾਨੂੰ ਪਸੰਦ ਦੀ ਪੂਰੀ ਕੋਸ਼ਿਸ਼ ਕੀਤੀ ਪਰ ਮਾਤਮਾ ਨੇ ਸਾਡੀ ਮਾਂ ਫੜੀ ਸੀ ਚਲੋ ਕੋਈ ਕੁਝ ਵੀ ਆ ਜਾ ਨਹੀਂ ਨਿਕਲਿਆਗਾ ਝੂਠਾ ਇੰਨਾ ਤੇ ਝੂਠਾ ਹੀ ਪਿਆਗਾ ਅੱਧਾ ਕਿੱਲਾ ਪੁੱਕੀ ਰੱਖ ਕੇ ਪਸੰਦ ਦੀ ਕੋਸ਼ਿਸ਼ ਕੀਤੀ ਅਸੀਂ ਅੱਧਾ ਕਿੱਲਾ ਪੁੱਕੀ ਵਿੱਚ ਨਹੀਂ ਸੀ ਉੱਤੇ ਮੈਂ 2022 ਦੀ ਘਰੋਂ ਨਿਕਲੀ ਹੋਈ ਆ ਘਰੋਂ ਕੱਢ ਰੱਖਿਆ ਮੈਨੂੰ 2022 ਦਾ ਬੱਚੇ ਸਮੇਤ ਮੇਰੇ ਕੋਲ ਇੱਕ 8 ਸਾਲ ਦੀ ਗੁੜੀਆਂ ਇੱਕ 4 ਸਾਲ ਦੀ ਉਸ ਟਾਈਮ ਮੇਰੀ ਗੁੜੀਆਂ ਰਿੱਢਦੀ ਸੀ ਜਦੋਂ ਦੀ ਮੈਂ ਉਹਦੀ ਗੁੜੀਆਂ ਨੂੰ ਦੋਨੇ ਬੱਚਿਆਂ ਨੂੰ ਲੈ ਕੇ ਕਦੀ ਕਿਹੜੇ ਜਗ੍ਹਾ ਤੇ ਕਰਾਇਆ ਤੇ ਕਦੀ ਕਿੱਥੇ ੱੱਕੇ ਖਾਂਦੀ ਰਹੀਆਂ ਕੱਲ ਪ੍ਰਸ਼ਾਸਨ ਵੱਲੋਂ ਨਾਕੇ ਦੌਰਾਨ ਇਹਨਾਂ ਨੂੰ ਫੜਿਆ ਗਿਆ ਫੜ ਕੇ ਇਹਦੀ ਗੱਡੀ ਦੀ ਤਲਾਸ਼ੀ ਲਈਤੀ ਗਈ ਪਿਛਲੀਆਂ ਸੀਟਾਂ ਦੇ ਵਿੱਚ ਜਦੋਂ ਆਪਾਂ ਆਪਣਾ ਸਿਰ ਲਾ ਕੇ ਬੈਠਦੇ ਆ ਨਾ ਉਹ ਸੀਟਾਂ ਉਖਾੜੀਆਂ ਗਈਆਂ ਉਖਾੜ ਕੇ ਉਹ ਸੀਟਾਂ ਦੇ ਵਿੱਚ ਇਹਨਦੇ ਕੋਲ ਚਿੱਟਾ ਸੀਗਾ ਇੱਥੋਂ ਸਾਫ਼ ਪਤਾ ਲੱਗਦਾ ਵੀ ਕਦੋਂ ਦੀ ਇਹ ਚਿੱਟੇ ਦਾ ਕੰਮ ਕਰ ਰਹੀ ਸੀਗੀ ਪਰ ਹੱਦ ਤੱਕ ਕਿਸੇ ਦੇ ੜਿੱਕੇ ਨਹੀਂ ਆਈ ਨਾ ਕਿਸੇ ਨੇ ਇਹਨੂੰ ਹੱਥ ਪਾਇਆਗਾ ਪੂਰੀ ਜਾਣਕਾਰੀ ਸੀਪਲਸ ਕੋਲ ਨਕਲਾਇਆ ਹੋਇਆ ਸੀਗਾ ਤੇ ਇਹਨੂੰ ਉੱਥੇ ਰੋਕਿਆ ਰੋਕ ਕੇ ਭੱਜ ਜਿੱਨੇ ਭੱਜਣ ਦੀ ਕੋਸ਼ਿਸ਼ ਕੀਤੀ ਜੋ ਬਲਵਿੰਦਰ ਸਿੰਘ ਸੋਨੂ ਸੀਗਾ ਉਹ ਇਹਦੇ ਨਾਲ ਬਠਿੰਡਾ ਵਿੱਚ ਹੀ ਸੀ ਮੋਕੇ ਤੇ ਉਹਨੇ ਅੱਗੇ ਅੱਧਾ ਸਮਾਨ ਉਹ ਲੈ ਕੇ ਕਿਸੇ ਨੂੰ ਦੇਣ ਚਲਾ ਗਿਆ ਇਹ ਇਹਨੇ ਇਹਨੇ ਉਹਨੂੰ ਉੱਥੇ ਪਤਾ ਨਹੀਂ ਕਿੱਥੇ ਰੋਕਿਆ ਕਿੱਥੇ ਉਤਾਰਿਆਗਾ ਉਸ ਤੋਂ ਬਾਅਦ ਇਹ ਤਾਂ ਕਿਸੇ ਹੋਰ ਨੂੰ ਤੇ ਜਾਣਦੀ ਪਈ ਹੋਗੀ ਚਿੱਟਾ ਜਿਸ ਹਿਸਾਬ ਨਾਲ ਇਹ ਕੋਈ ਚਿੱਟਾ ਮਿਲਿਆ ਬਲਵਿੰਦਰ ਸਿੰਘ ਮੌਕੇ ਤੇ ਫਰਾਰ ਹੋ ਗਿਆ ਸਿਰਫ ਕੱਲਾ ਪ੍ਰਸ਼ਾਸਨ ਨੇ ਅਮਨਦੀਪ ਕੌਰ ਜੋ ਕਿ ਬੈਂਟ ਨੰਬਰ 1248 ਪੁਲਿਸ ਚੌਕੀ ਪੁਲਿਸ ਲਾਈਨ ਦੇ ਵਿੱਚ ਡਿਊਟੀ ਕਰਦੀ ਹੈ ਸਿਵਲ ਹਸਪੀਟਲ ਦੇ ਸਾਹਮਣੇ ਉਹਨੂੰ ਅਰੈਸਟ ਕੀਤਾਗਾ ਪਰ ਬਲਵਿੰਦਰ ਸਿੰਘ ਨੂੰ ਅਰੈਸਟ ਨਹੀਂ ਕੀਤਾ ਗਿਆਗਾ ਮੈਂ ਬਹੁਤ ਚਿਰ ਦੀ ਪ੍ਰਸ਼ਾਸਨ ਨੂੰ ਕਹਿ ਰਹੀ ਸੀ ਵੀ ਦੋਨੋਂ ਜਣੇ ਮਿਲ ਕੇ ਕੰਮ ਕਰਦੇ ਆ ਬਲਵਿੰਦਰ ਸਿੰਘ ਸੋਨੂ ਐ ਜੋ ਕਿ ਉਹਨਾਂ ਦਾ ਸਰਸਤੇ ਦੇ ਵਿੱਚ ਲਿੰਕ ਬਣੇ ਹੋਏ ਨੇ ਇਹ ਆਪਦੀ ਗੱਡੀ ਦੇ ਵਿੱਚ ਇਹਨੇ ਤੁਸੀਂ ਜਿਵੇਂ ਵੀਡੀਓ ਦੇਖ ਰਹੇ ਹੋ ਇਹਨੇ ਗੱਡੀ ਤੇ ਸਟicker ਲਾਏ ਹੋਏ ਆ ਲੋਗੋ ਲਾਏ ਹੋਏ ਪੰਜਾਬ ਪੁਲਿਸ ਇਸ ਕਰਕੇ ਇਹਨੂੰ ਕੋਈ ਗੱਡੀ ਨੂੰ ਇਹਨੂੰ ਹੱਥ ਨਹੀਂ ਲਾਂਦਾ ਸੀ ਇਹ ਆਪਦੀ ਗੱਡੀ ਤੇ ਚਿੱਟਾ ਲੈ ਕੇ ਆਉਂਦੀ ਸੀ ਹੀਰੋਇਨ ਲੈ ਕੇ ਆਉਂਦੀ ਸੀ ਸੋਨੂ ਬਲਵਿੰਦਰ ਸਿੰਘ ਪੁੜੀਆਂ ਦੇ ਵਿੱਚ ਪੈਕ ਕਰਕੇ ਅੱਗੇ ਸਪਲਾਈ ਕਰਦਾ ਸੀ ਪੁੱਚੋ ਮੰਡੀ ਸਪਲਾਈ ਕਰਦਾ ਸੀ ਸਰਸੇ ਕਦਾ ਸੀ ਸਿਰਫ ਇਸ ਲੇੜੀ ਨੂੰ ਫੜ ਕੇ ਨਹੀਂ ਕੁਝ ਵੀ ਸਾਬਤ ਹੋਣਾ ਬਲਵਿੰਦਰ ਸਿੰਘ ਸੋਨੂ ਨੂੰ ਹੀ ਪੜਿਆ ਜਾਵੇ ਫੜ ਕੇ ਬਹੁਤ ਜ਼ਿਆਦਾ ਜਿਹੜੇ ਇਹਦੇ ਨਾਲ ਕਈ ਵੱਡੇ ਅਧਿਕਾਰੀ ਵੀ ਨੇ ਹੋਰ ਵੀ ਲੋਕ ਜੁੜੇ ਹੋਏ ਨੇ ਉਹਨਾਂ ਦੇ ਵੀ ਖਲਾਸੇ ਹੋਣਗੇ ਮੈਂ ਤੁਹਾਡੇ ਸਾਰੇ ਅੱਗੇ ਜਿਵੇਂ ਗਰੀਬ ਲੋਕਾਂ ਦੇ ਘਰ ਕਈਆਂ ਨੇ ਆਪਦੀ ਮਿਹਨਤ ਨਾਲ ਬਣਾਏ ਹੋਏ ਨੇ ਕਈਆਂ ਨੇ ਨਸ਼ਾ ਏਚ ਵੇਚ ਕੇ ਘਰ ਬਣਾਏ ਨੇ ਉਹਨਾਂ ਦੇ ਘਰਾਂ ਤੇ ਬਲਡوزر ਫੇਰਿਆ ਗਿਆ ਘਾਟਾ ਦਿੱਤੇ ਗਏ ਆ ਇਹਦੇ ਕੋਲ ਵਿਰਾਟ ਗ੍ਰੀਨ ਚ 2 ਕਰੋੜ ਰੁਪਏ ਦੀ ਕੋਠੀ ਹੈ ਇੱਕ ਕਿਸਾਨ ਚੌਂਕ ਤੋਂ ਅੱਗੇ ਨਵੀਂ ਕਲੋਨੀ ਕੱਟੀ ਹੈ ਉੱਥੇ ਪਲਾਂਟ ਹੈ ਇੱਕ ਕਿੰਨਿਆਂ ਦੇ ਭਰਾ ਦੇ ਨਾਮ ਤੇ 500 ਗੱਜ ਦਾ ਪਲਾਂਟ ਦਿੱਤਾ ਹੋਇਆ ਹੈ ਥਾਰ ਗੱਡੀ ਵਰਨਾ ਗੱਡੀ ਬੁੱਲ ਇੰਨੀ ਪ੍ਰੋਪਰਟੀ ਕਿੱਥੋਂ ਆਈ ਇਹ ਸਾਰੀ ਜਾਂਚ ਪੜਤਾਲ ਕੀਤੀ ਜਾਵੇ ਇੱਕ ਸਿਰਫ ਇਹਦਾ ਔਰਤਾ ਏ ਇੱਕ ਕਾਂਸਟੇਬਲ ਡਿਊਟੀਆਂ ਇਹ ਕਰਦੀ ਨਹੀਂ ਮੇਰੇ ਕੋ ਸਾਰਾ ਰਿਕਾਰਡ ਹੈ ਡਿਊਟੀ ਇਹ ਜਾਂਦੀ ਨਹੀਂ ਹੁੰਦੀ ਸੀਗੀ ਇਹ ਜਦੋਂ ਦੇਖੋ ਮੈਡੀਕਲ ਰੈਸਟ ਤੇ ਰਹਿੰਦੀ ਸੀ ਵੀ ਮੈਂ ਬਿਮਾਰ ਆ ਮੈਨੂੰ ਮੈਡੀਕਲ ਰੈਸਟ ਦਿੱਤਾ ਜਾਵੇ ਤੁਸੀਂ ਇਹਦੀ ਪ੍ਰੋਫਾਈਲ ਇੰਸਟਾਗ੍ਰam ਪ੍ਰੋਫਾਈਲ ਚੈੱਕ ਕਰੋ ਬਹੁਤ ਮੁਲਾਜ਼ਮ ਨੇ ਜਿਹੜੇ ਕਈ ਕਈ ਤੁਸੀਂ ਮੁਲਾਜ਼ਮ ਦੇਖਦੇ ਹੋ ਨਾਕਿਆਂ ਤੇ ਲੇਡੀਜ਼ ਕਾਂਸਟੇਬਲਾਂ ਵੀ ਨੇ ਨਾਕੇ ਤੇ ਧੁੱਪ ਚ ਬੈਠੀਆਂ ਹੁੰਦੀਆਂ ਨੇ ਆਪਦੀਆਂ ਡਿਊਟੀ ਕਰਦੀਆਂ ਨੇ ਕਿਉਂਕਿ ਉਹ ਆਪਦੇ ਸ਼ਰੀਫ ਕਾਰਾਂ ਵਿੱਚੋਂ ਆਈਆਂ ਕਈ ਮੁਲਾਜ਼ਮ ਲੇਡੀਜ਼ ਜੋ ਵਧੀਆਂ ਕਾਰਾਂ ਦੇ ਵਿੱਚੋਂ ਉੱਠੀਆਂ ਹੋਈਆਂ ਨੇ ਮਿਹਨਤ ਨਾਲ ਆਪਦੀਆਂ ਨੌਕਰੀਆਂ ਲਈਆਂ ਨੇ ਧੁੱਪ ਵਿੱਚ ਬਹਿ ਕੇ ਸੜਕਾਂ ਤੇ ਖੜ ਕੇ ਡਿਊਟੀ ਕਰ ਰਹੀਆਂ ਨੇ ਠੀਕ ਹੈ ਉਹਨਾਂ ਕੋਲ ਤਾਂ ਸਕੂਟੇ ਤੱਕ ਨਹੀਂ ਜੁੜੀਗੀ ਅੱਜ ਤੱਕ 10-10 ਸਾਲ ਹੋ ਗਏ ਉਹਨਾਂ ਨੂੰ ਕੰਮ ਕਰਦਿਆਂ ਹੋਇਆ ਮੈਨੂੰ ਬੜਾ ਦਾ ਡੈਸਕ ਟੋਪਰੇ ਅੱਜ ਤੱਕ ਸਕੂਟਰੀ ਤੱਕਣੀ ਜੁੜੀ ਇਸ ਇਸ ਲੇਡੀ ਦੇ ਕੋਲ ਤੋਂ ਕਰਕੇ ਹੁੰਦੀ ਹੈ ਨਾ ਨਸੀ ਸੋਰਾ ਚਾਰਾਂ ਨੂੰ ਮਾਫੀ ਮੰਗਾ ਚਾਹਨੀ ਆ ਕਈ ਐ ਜਿਹੜਾ ਮਲਾਜਮ ਨੇ ਮੁੰਡੇ ਕੁੜੀਆਂ ਜਿੰਨਾਂ ਕੋਲ ਅੱਜ ਤੱਕ 10-10 ਸਾਲ ਹੋ ਗਏ ਘਰ ਵੀ ਲੋਨ ਤੇ ਲਿੱਤੇ ਹੋਏ ਨੇ ਕਿਸ਼ਤਾਂ ਤੱਕ ਨਹੀਂ ਉਤਰਦੀਆਂ ਬੱਚਿਆਂ ਦੀ ਪੜ੍ਹਾਈਆਂ ਮਹਿੰਗੀਆਂ ਹੋ ਚੁੱਕੀਆਂ ਨੇ ਠੀਕ ਹੈ ਸਕੂਟਰ ਤੱਕ ਨੇ ਜੁੜਦੀ ਇਹ ਇੱਕ ਲੇਡੀ ਚ ਪੁਲਿਸ ਕਨਸਟੇਬਲ ਤੁਸੀਂ ਖੁਦ ਸਮਝਦਾਰ ਹੋ ਥਾਰ ਗੱਡੀ ਇਸੇ ਕੋਲ ਦਿੱਤੀ ਜਾਂਦੀ ਹੈ ਜ਼ਿੰਮੇਦਾਰ ਬੰਦੇ ਨੇ ਨਾ ਜ਼ਿੰਮੇਦਾਰ ਬੰਦੇ ਉਹ ਵੀ ਜਾ ਕੇ ਲੋਨ ਤੇ ਗੱਡੀਆਂ ਲੈਂਦੇ ਨੇ ਕਈ ਥਾਰ ਗੱਡੀ ਘੱਟੋ ਘੱਟ 15 ਲੱਖ ਤੋਂ ਸਟਾਰਟ ਹੈ ਥਾਰ ਗੱਡੀ ਪਹਿਲਾਂ ਇਹਦੇ ਕੋਲ ਇੱਕ ਥਾਰ ਗੱਡੀ ਸੀਗੀ ਉਹ ਗੱਡੀ ਨੇ ਸੇਲ ਕਰਤੀਗੀ ਉਹ ਗੱਡੀ ਤੋਂ ਬਾਅਦ ਇਹ ਥਾਰ ਗੱਡੀ ਹਜੇ ਇਹ ਬਸ ਇਹਨੂੰ 20 ਦਿਨ ਨਹੀਂ ਹੋਏ ਨੇ ਲਈ ਨੂੰ ਨਵੀਂ ਕਢਵਾਈ ਹੈ ਇਹਨੇ ਪੈਨ ਵਾਲੀ ਪਹਿਲਾ ਨਵੀਂ ਕੜਾਈ ਸੀ ਫਿਰ ਹੁਣ ਇਹਨੇ ਦੂਜੀ ਗੱਡੀ ਨਵੀਂ ਕੜਾਈ ਹੈ ਥਾਰ ਵਰਨਾ ਇੱਕ ਗੱਡੀ ਇਹਦੇ ਕੋਲ ਇੱਕ ਇਹਦੇ ਕੋਲ ਔਡੀ ਗੱਡੀ ਹੈ ਇਹ ਕਿੰਨੇ ਕੋਲ ਬੁਲਟ ਹੈ ਇੱਕ ਇਹਦੇ ਕੋਲ ਸਕੂਟਰੀ ਹੈ ਇੱਕ ਵਿਰਾਟ ਗ੍ਰੀਨ ਦੇ ਵਿੱਚ 2 ਕਰੋੜ ਦੀ ਕੋਠੀ ਹੈ ਇੱਕ ਪਲਾਟ ਹੈ ਇਹਦੇ ਕੋਲ ਮੈਨੂੰ ਲੈ ਕੇ ਜਾਇਆ ਜਾਵੇ ਨਾਲ ਪ੍ਰਸ਼ਾਸਨ ਵੱਲੋਂ ਵੱਡੇ ਅਧਿਕਾਰੀਆਂ ਦੀ ਡਿਊਟੀ ਲਾਈ ਜਾਵੇ ਇਹ ਜੇ ਲੋਕਾਂ ਦਾ ਪਰਦਾ ਫਾਸ਼ ਮੈਨੂੰ ਨਾਂ ਲੈ ਕੇ ਜਾਣ ਮੈਂ ਇੱਕ ਇੱਕ ਪ੍ਰਾਪਰਟੀ ਦਿਖਾਵਾਂ ਇਹਦੀ ਕਿੱਥੇ ਕਿੱਥੇ ਇਹਦੇ ਭਰਾ ਦੇ ਕੋਲ 500 ਗਜ ਦਾ ਪਲਾਟ ਪਿਆ ਹੋਇਆ ਹੈ ਚੱਕ ਪਿੰਡ ਚੱਕ ਫਤਿਹ ਸਿੰਘ ਵਾਲਾ ਬਠਿੰਡਾ ਦੇ ਕੋਲ ਉੱਥੇ ਇਹਨਾਂ ਨੇ ਆਪਦੇ ਘਰੇ ਕੋਠੀ ਪਾਈ ਹੋਈ ਐ ਇਹ ਪੁਲਿਸ ਦੀ ਆੜ ਦੇ ਵਿੱਚ ਅੱਜ ਦਿਨੀ ਬਹੁਤ ਚੇਹ ਦੀ ਚਿੱਟਾ ਵੇਚ ਰਹੀ ਸੀ ਪਰ ਕਿਸੇ ਨੇ ਇਹਨੂੰ ਹੱਥ ਨਹੀਂ ਪਾਇਆ ਇਹ ਦਬਕੇ ਮਾਰਦੀ ਸੀ ਇਹਦਾ ਲਿੰਕ ਸੀਗੇ ਇਹ ਭਗਵੰਤਮਾਨ ਸਰਕਾਰ ਵੱਲੋਂ ਬਹੁਤ ਲੋਕ ਮੇਰੇ ਨਾਲ ਜੁੜੇ ਹੋਏ ਨੇ ਵੀਡੀਓ ਪੰਚਾਈ ਜਾਵੇ ਸ਼ੇਅਰ ਕੀਤੀ ਜਾਵੇ ਇਸ ਲੇਡੀ ਦੀ ਪੂਰੀ ਜਾਂਚ ਪਰਤਾਲ ਕੀਤੀ ਜਾਵੇ ਵੀ ਇਹ ਕਿੱਥੋਂ ਚਿੱਟਾ ਲੈ ਕੇ ਆਉਂਦੀ ਸੀ ਇਹ ਕੱਲੀ ਇਹ ਲੇਡਿਸ ਨਹੀਂ ਜਿੱਥੋਂ ਲੈ ਕੇ ਆਉਂਦੀ ਸੀ ਉਵੇਂ ਬੰਦੇ ਫੜੇ ਜਾਣ ਕਿਉਂਕਿ ਪੰਜਾਬ ਤੋਂ ਚਿੱਟਾ ਆਪਣੇ ਇੰਡੀਆ ਵਿੱਚ ਕਈ ਤੀ ਪੁੱਤ ਮਰੇ ਜਾਂਦੇ ਨੇ ਚਿੱਟੇ ਦੇ ਕਰਕੇ ਉਹ ਵੱਡੇ ਜਿਹੜੇ ਵੱਡੇ ਗੈਂਗਸਟਰ ਵੱਡੇ ਬੈਠੇ ਨੇ ਜਿਹੜਾ ਚਿੱਟਾ ਵੇਚਦੇ ਨੇ ਇਹਦੇ ਕੋਲ ਪੂਰੀ ਜਾਂਚ ਪੜਤਾਲ ਕਰਕੇ ਇਹਦਾ ਰਿਮਾਂਡ ਲਿੱਤਾ ਜਾਵੇ ਸਾਰੀ ਇਨਕਮਾਰੀ ਹੋਣੀ ਚਾਹੀਦੀ ਹੈ ਪ੍ਰੋਪਰਟੀ ਕਿੱਥੋਂ ਬਣਾਈ ਹੈ ਚਿੱਟਾ ਕਿੱਥੋਂ ਲੈ ਕੇ ਆਈ ਹੈ ਉਹਨਾਂ ਨੂੰ ਵੀ ਫੜਿਆ ਜਾਵੇ ਫਿਰ ਹੀ ਪੰਜਾਬ ਦਾ ਸੁਧਾਰ ਹੋਊਗਾ ਜੇ ਅੱਜ ਪੁਲਿਸ ਵਾਲੇ ਕਈ ਆਜੇ ਨੇ ਜਿਹੜੇ ਵਿੱਚ 50% ਨੇ ਜਿਹੜੇ ਇਹ ਰਲ ਕੇ ਕੰਮ ਕਰ ਰਹੇ ਨੇ ਤੇ ਫਿਰ ਆਮ ਪਬਲਿਕ ਕਿੱਥੇ ਜਾਊਗੀ ਇੰਦੇ ਵੀ ਘਰ ਤੇ ਬਲਡوزر ਫੇਰਿਆ ਜਾਵੇ ਤੁਸੀਂ ਸਾਰੇ ਜਣੇ ਲਾਈਵ ਦੇਖ ਰਹੇ ਹੋ ਸ਼ੇਅਰ ਕਰੋ ਵੀਡੀਓ ਭਗਵੰਤ ਮਾਨ ਤੱਕ ਪਹੁੰਚਾਓ ਇਹ ਆਮ ਪਬਲਿਕ ਦੇ ਘਰ ਨਹੀਂ ਟਾਣੇਗੇ ਜਿਹੜੇ ਮੁਲਾਜ਼ਮ ਵੀ ਰੰਗੇ ਹੱਤੀ ਫੜੇ ਜਾਂਦੇ ਨੇ ਜਿਨ੍ਹਾਂ ਨੇ ਪ੍ਰਾਪਰਟੀਆਂ ਬਣਾਈਆਂ ਨੇ ਉਹਨਾਂ ਦੇ ਵੀ ਘਰ ਟਾਏ ਜਾਣ ਮੇਰਾ ਘਰ ਇਸ ਲੇਡੀ ਜੀ ਨੇ ਵਕਾਤਾ ਹਜੇ ਇੱਕ ਮਹੀਨਾ ਹੋਇਆ ਘਰ ਵਕਾ ਕੇ ਇਹਨੇ ਆਪਦਾ ਘਰ ਪਾੜ ਲਿਆ ਮੈਂ ਅਸਟਮ ਕਰਾਇਆ ਤੇ ਰਹਿ ਰਹੀ ਹਾਂ ਦੋ ਬੱਚਿਆਂ ਸਮੇਤ ਮੈਂ ਆਪਦਾ ਟੈਂਪਾਸ ਕਾੜੀ ਸੀ 2022 ਦਾ ਮੈਨੂੰ ਘਰੋਂ ਕੱਢ ਰੱਖਿਆ ਮੇਰੇ ਕੋ ਘਰ ਨਹੀਂ ਮੈਨੂੰ ਜਿੱਥੇ ਮੇਰੇ ਕੋ ਮਰਜ਼ੀ ਮੈਂ ਨਾਲ ਕੰਟੈਕਟ ਕਰਕੇ ਪੁੱਛ ਸਕਦੇ ਹਾਂ ਕਿਰਾਏ ਤੇ ਮੈਂ ਰਹਿ ਰਹੀ ਹਾਂ ਦੋਨੋਂ ਬੇਟੀਆਂ ਸਮੇਤ ਮੇਰੇ ਕੋ ਕੋਈ ਜਗ੍ਹਾ ਨਹੀਂ ਇੱਕ ਘਰ ਸੀ ਉਹ ਘਰ ਵੀ ਬਲਵਿੰਦਰ ਸਿੰਘ ਸੋਨੂ ਨੇ ਵੇਚ ਕੇ ਇਹਦੇ ਨਾਮ ਕਰਾਤਾ ਇਹਨੇ ਪ੍ਰੋਪਰਟੀ ਆਪਦੀ ਬਣਾਲੀ ਮੇਰਾ ਘਰ ਉਜਾੜ ਕੇ ਆਪਦਾ ਘਰ ਬਸਾਣ ਚੱਲੀ ਸੀ ਪਰਮਾਤਮਾ ਨੇ ਇਹਦਾ ਘਰ ਉਜਾੜਨਾਗਾ ਪਹਿਲਾ ਇਹ 2015 ਚ ਵਿਆਹੀ ਸੀ ਮਨਪ੍ਰੀਤ ਮੰਨਿਆ ਨਾਮ ਸੀ ਮੁੰਡੇ ਦਾ ਅਮਰਪੁਰਾ ਬਸਤੀ ਉਹਨੇ ਨਾਲ ਵਿਆਹੀ ਸੀ ਉਸ ਤੋਂ ਬਾਅਦ ਉਹਨੇ ਆਪ ਦੇ ਰੰਗੀ ਹੱਤੀ ਇੱਕ ਐਸਚੋ ਦੇ ਨਾਲ ਫੜ ਲਿਆ ਸੀਗਾ ਮੈਂ ਨਾਂ ਨਹੀਂ ਲੈਣਾ ਚਾਹੰਦੀ ਉਹਨੇ ਫੜ ਲਿਆ ਮੁੜ ਕੇ ਉਹਨਾਂ ਨੇ ਇਹਨੂੰ ਪੁੱਛਿਆ ਕੀਤਾ ਇੰਨੇ ਉਸ ਲੇਡੀਜ਼ ਨੇ ਅਮਾਦੀਪ ਨੇ ਉਸ ਮੁੰਡੇ ਦੇ ਉੱਤੇ ਵੀ ਕੇਸ ਦਰਜ ਕਰਾਤਾ ਫਿਰ 2016 ਦੇ ਵਿੱਚ ਅਰਸ਼ਦੀਪ ਨਾਮ ਦਾ ਮੁੰਡਾ ਸ਼੍ਰੀ ਮੁਖਸ਼ਾ ਸਾਹਿਬ ਤੋਂ ਪਤਾ ਕਰ ਸਕਦੇ ਹੋ ਪਿੰਡ ਚੱਕ ਸਿੰਘ ਵਾਲਾ ਉੱਤੋਂ ਦੇ ਮੁੰਡੇ ਨਾਲ ਰਿਲੇਸ਼ਨਸ਼ਿਪ ਚ ਰਹੀ ਆ 1 ਸਾਲ ਜਦੋਂ ਉਸ ਮੁੰਡੇ ਕੋਲ ਸਾਰਾ ਕੁਝ ਖਾ ਲਿਆ ਬਣਾ ਲਿਆ ਮੁੰਡੇ ਨੇ ਕਿਹਾ ਮੇਰੇ ਨਾਲ ਵਿਆਹ ਕਰਾ ਮੁਰ ਕੇ ਇਸ ਲੇਡੀ ਨੇ ਉਸ ਮੁੰਡੇ ਤੇ 376 ਦਾ ਪਰਚਾ ਕਰਤਾਗਾ ਮੇਰੇ ਕੋਲ ਵਿਧ ਪ੍ਰੂਫ ਨੇ ਜਿਹੜਾ ਵੀ ਅਧਿਕਾਰੀ ਮੇਰੇ ਨਾਲ ਜਿਹੜਾ ਵੀ ਮੇਰਾ ਸਾਥ ਦੇਗਾ ਪੁੱਛੂਗਾ ਮੈਂ ਉਹਨਾਂ ਨੂੰ ਵਿਧ ਪ੍ਰੂਫ ਦਵਾਂਗੀ 376 ਦਾ ਪਰਚਾ ਕਟਾ ਕੇ ਉਸ ਮੁੰਡੇ ਨੂੰ ਜੇਲ੍ਹ ਦੇ ਵਿੱਚ ਭੇਜਤਾਗਾ ਫਿਰ ਇੱਕ ਡਾਕਟਰ ਦੇ ਕੋਲ ਇਹਨੇ 13 ਲੱਖ ਰੁਪਇਆ ਖਾਦਾ ਫਿਰ ਇੱਕ ਆਪਣੇ ਵਕੀਲ ਸੀ ਇਹਨੇ ਵਕੀਲ ਕੀਤਾ ਹੋਇਆ ਸੀ ਪਹਿਲਾਂ ਉਹ ਕੇਸ ਲੜਦਾ ਨੇ ਮੁੜਕੇ ਇਹਦੀ ਉਹਦੇ ਨਾਲ ਗੱਲਬਾਤ ਹੋਗੀ ਜਦੋਂ ਉਹਨੇ ਖਹਿੜਾ ਸੁਣਾਣਾ ਚਾਹਿਆ ਮੁੜਕੇ ਉਸ ਵਕੀਲ ਕੋਲ ਵੀ ਇਹਨੇ 5 ਲੱਖ ਰੁਪਏ ਲਿਆ ਇਸ ਲੇਡੀ ਦੇ ਬਹੁਤ ਕਾਰਨਾਮੇ ਨੇ ਜੋ ਮੇਰੇ ਕੋਲ ਪ੍ਰੂਫ ਸੀ ਮੈਂ ਬਹੁਤ ਚਿਰ ਦਾ ਰੋਲਾ ਪਾਉਂਦੀ ਸੀ ਕੋਈ ਵੀ ਸੁਣਵਾਈ ਨਹੀਂ ਕਰਦਾ ਸੀ ਕਿਉਂਕਿ ਮੇਨ ਜਿਹੜੇ ਵੱਡੇ ਅਧਿਕਾਰੀ ਨੇ ਜਦੋਂ ਟਾਈਮ ਆਇਆ ਮੈਨੂੰ ਨਾਮ ਵੀ ਲਵਾਉਂਗੀ ਮੈਂ ਮੋਹਨ ਨਾਮ ਨਹੀਂ ਲੈਣਾ ਚਾਹੁੰਦੀ ਉਹਨਾਂ ਦਾ ਡਾਇਰੈਕਟ ਇੰਦੇ ਪ੍ਰਤੀ ਫੋਨ ਆਂਦਾ ਵੀ ਇਹਨੂੰ ਕੁਐਸਚਨ ਹੀ ਕਹਿਣਾਗਾ ਉਹ ਇਹਨੂੰ ਜਾਣ ਕੇ ਕਿ ਸਿੱਧਾ ਐਂਟਰੀ ਦਿੰਦੇ ਨੇ ਵੀ ਸਾਡੀ ਜਾਣ ਆ ਗਈ ਹੈ ਪੰਜਾਬੀ ਭਾਸ਼ਾ ਵਿੱਚ ਇੰਨੇ ਗੁੱਡਵਿਲਿੰਗ ਦੇ ਲਿੰਕ ਬਣੇ ਹੋਏ ਨੇ ਹਾਂ ਆਪਣੇ ਆਪ ਪਛਤਦੇ ਹਾਂ ਔਰ ਤਾਂ ਪਿੱਛੇ ਸਾਡੇ ਤੇ ਕੀ ਕੀ ਫਿਰ ਥੋੜਾ ਪਹਿਲ ਚੈਪ ਪਿੱਛੇ ਮੈਂ ਵੀ ਦੁਬਈ ਗਈ ਹੋਈ ਸੀ ਮੇਰੀ ਇੱਕ ਸਹੇਲੀ ਸੀ ਉਹ ਵੀ ਆਓ ਮਲੇਸ਼ੀਆ ਗਈ ਹੋਈ ਸੀ ਮੇਰੀ ਮੰਮੀ ਮੇਰਾ ਮੇਰਾ ਬ੍ਰਦਰ ਉਹ ਆਪਦੇ ਘਰੇ ਪਿੰਡ ਸਰਸੇ ਦੇ ਕੋਲ ਸਰਸਤਾ ਜ਼ਿਲ੍ਹਾ ਹਰਿਆਣਾ ਤੇ ਨਾਲ ਸਰਸੇ ਦੇ ਕੋਲ ਪਿੰਡ ਹੈਗਾਗਾ ਉੱਥੇ ਰਹਿੰਦੇ ਨੇ ਉਹਨਾਂ ਤੇ ਮੇਰੇ ਮਾਮੇ ਦੇ ਲੜਕਾ ਮਾਮੇ ਦੀ ਲੜਕੇ ਇਹਨਾਂ ਨੇ ਜਦੋਂ ਇਹਨਾਂ ਨੂੰ ਲੱਗਿਆ ਵੀ ਅਸੀਂ ਬਦਲਾ ਲੈਣਾ ਪੁੱਕੀ ਵਾਲਾ ਕੰਮ ਤਾਂ ਹੋਇਆ ਨਹੀਂ ਕਿਉਂਕਿ ਕੁਝ ਬਰਾਮਤ ਨਹੀਂ ਸੀਗਾ ਓਪਨ ਜਗ੍ਹਾ ਸੀ ਓਪਨ ਜਗ੍ਹਾ 'ਚ ਤਾਂ ਕੋਈ ਬੰਦਾ ਮਾਰ ਕੇ ਸੜ ਜਾਏਗਾ ਐ ਥੋੜੀ ਜਿਹੀ ਵੀ ਉਹ ਅਸੀਂ ਮਾਰ ਕੇ ਸੱਟਿਆ ਸਦਰਥਾਣਾ ਬਾਈਪਾਸ ਬਾਦਰ ਰੋਡ ਕੋਲ ਸਦਰਥਾਣਾ ਬਣਿਆ ਹੋਇਆਗਾ ਉੱਥੇ ਇੱਕ ਆਮ ਇੱਕ ਆਪਾਂ ਤਰਪਾਲਾ ਪਾ ਕੇ ਬਣਾਇਆ ਸੀ ਉੱਥੇ ਇਹਨਾਂ ਨੇ ਅੱਧਾ ਕੋਲਾ ਪੁੱਕੀ ਰੱਖੀ ਰੱਖੀ ਸੀਗੀ ਉਸ ਤੋਂ ਬਾਅਦ ਇਹਨਾਂ ਨੇ ਕੀ ਕੀਤਾ ਜਦੋਂ ਉੱਥੇ ਦਾਲ ਨਹੀਂ ਇਹਨਾਂ ਨੇ ਪ੍ਰਸ਼ਾਸਨ ਵੱਲੋਂ ਜਾਂ ਜਿਹੜੇ ਅਧਿਕਾਰੀ ਨੇ ਉਹਨਾਂ ਦੀ ਸਪਰਸ਼ਾ ਕਰਕੇ ਸਾਡੇ ਤੇ ਇੱਕ ਚੋਰੀ ਦਾ ਪਰਚਾ ਪਾਤਾ ਵੀ ਜਿਹੜੀ ਗੁਰਮੀਤ ਕੌਰ ਐ ਮੇਰਾ ਨਾਮ ਗੁਰਮੀਤ ਕੌਰ ਐ ਉਹ ਤਾਂ ਇਹਦੀ ਸੇਲੀ ਤੇ ਇਹਦੀ ਮੰਮੀ ਮੰਮੀ ਬ੍ਰਦਰ 6 ਜਣਿਆਂ ਤੇ 20 ਅੱਡਾ ਕਰੋ ਸਮਾਨ ਚੱਕ ਕੇ ਲੈ ਗਈ ਬਲਵਿੰਦਰ ਸਿੰਘ ਮੇਰਾ son ਨੂੰ ਮੇਰਾ ਘਰ ਵਾਲਾ ਐ ਠੀਕ ਹੈ ਬੈੱਡ ਅਲਮਾਰੀ ਜੋ ਵੀ ਸਮਾਨ ਹੈ ਉਹ ਲੇਡੀਜ਼ ਦਾ ਇੱਕ ਜਨਾਨੀ ਦਾ ਬਰਾਬਰ ਹੁੰਦਾਗਾ ਉਹ ਦਾਜ ਚ ਸਾਰਾ ਸਮਾਨ ਮੈਨੂੰ ਮਿਲਿਆ ਹੋਇਆ ਸੀ ਹਾਲਾਂਕਿ ਮੈਂ ਉਹ ਸਮਾਨ ਚੱਕ ਕੇ ਨਹੀਂ ਲੈ ਕੇ ਗਈ ਸੀ ਮੈਂ ਤਾਲਾ ਲਾ ਕੇ ਦੁਬਈ ਉਸੇ ਘਰ ਦੇ ਵਿੱਚੋਂ 1.5 ਸਾਲ ਰਹਿ ਕੇ ਫਲਾਈਟ ਚੜ੍ਹ ਕੇ ਅੰਮ੍ਰਿਤਸਰ ਤੋਂ ਦੁਬਈ ਚਲੀ ਗਈ ਸੀ ਮੇਰੇ ਕੋਲ ਮੋਹਰਾਂ ਲੱਗੀਆਂ ਹੋਈਆਂ ਨੇ ਸਭ ਕੁਝ ਹੈ ਤੇ ਇਹਨਾਂ ਨੇ ਕੋਈ ਵੀ ਸਾਨੂੰ ਪ੍ਰਸ਼ਾਸਨ ਵੱਲੋਂ ਕੋਲ ਨਹੀਂ ਆਈ ਸਾਨੂੰ ਬੁਲਾਇਆ ਨਹੀਂ ਗਿਆ ਸਾਡੇ ਬਿਆਨ ਨਹੀਂ ਲਿੱਤੇਗੇ ਸਪਾਰਸ਼ਾ ਤੇ ਇਹਨਾਂ ਨੇ ਸਾਡੇ ਉੱਤੇ ਚੋਰੀ ਦਾ ਪਰਚਾ ਪਾ ਕੱਟ ਕੇ ਤੇ ਸਾਨੂੰ ਅਰੈਸਟ ਕਰਨ ਸਾਡੇ ਉੱਤੇ ਰੇਡਾਂ ਮਾਰਨੀ ਸ਼ੁਰੂ ਕਰਤੀਆਂ ਵੀ ਫੜਿਆ ਜਾਵੇ ਜਦੋਂ ਪਹਿਲੀ ਗੱਲ ਤਾਂ ਕਾਨੂੰਨ ਕਈ ਮੇਰੇ ਨਾਲ ਵਕੀਲ ਨੇ ਪੁਲਿਸ ਵਾਲੇ ਨੇ ਬਿਆਨ ਤੇ ਉਹ ਆਪ ਚਿੱਟਾ ਦੇ ਜਿਹੜੇ ਕਾਨੂੰਨ ਦੇ ਆਧਾਰ ਤੇ ਜਿਹੜੇ ਮੇਰੇ ਨਾਲ ਕਈ ਪੁਲਿਸ ਮੁਲਾਜ਼ਮ ਵੀ ਵਕੀਲ ਨੇ ਕਦੀ ਵੀ ਕਿਸੇ ਜਨਾਨੀ ਤੇ ਘਰ ਵਾਲੀ ਤੇ ਚੋਰੀ ਦਾ ਪਰਚਾ ਕਦੀ ਨਹੀਂ ਪੈਂਦਾ ਹੁੰਦਾ बराबर प्रॉपर ਦੀ ਹਿੱਸੇਦਾਰ ਹੁੰਦੀ ਹੈ ਮੈਂ ਆਪਦੇ ਘਰ ਦੇ ਵਿੱਚੋਂ ਮੈਨੂੰ ਪ੍ਰਸ਼ਾਸਨ ਵੱਲੋਂ ਘਰ ਤੇ ਕਬਜ਼ਾ ਦਵਾਇਆ ਕਿਹਾ ਸੀ ਮੈਂ ਦੋਵੇਂ ਬੇਟੀਆਂ ਸਮੇਤ ਉਸੇ ਘਰ ਚ ਰਹਿੰਦੀ ਸੀ ਮੈਨੂੰ ਮੇਰੇ ਘਰ ਦੇ ਵਿੱਚੋਂ ਮੈਨੂੰ ਬੈੱਡ ਅਲਮਾਰੀ ਚੱਕਣ ਦੀ ਕੀ ਜ਼ਰੂਰਤ ਸੀ ਵੀ ਮੈਂ ਘਰ ਦੇ ਵਿੱਚੋਂ ਅਲਮਾਰੀ ਬੈੱਡ ਚੱਕ ਕੇ ਜਾਵਾਂ ਇਹਨਾਂ ਨੇ ਸਾਡੇ ਤੇ ਉਦੋਂ ਵੀ ਝੂਠਾ ਪਰਚਾ ਪਾਇਆ ਅਸੀਂ ਇਨਕੁਮਾਰੀਆਂ ਲਾਈਆਂ ਸਾਨੂੰ ਕੋਈ ਫੋਨ ਨਹੀਂ ਕੀਤਾ ਗਿਆ ਕੋਈ ਵੀ ਸਾਨੂੰ ਬੁਲਾਇਆ ਨਹੀਂ ਗਿਆ ਸਾਡੇ ਤੇ ਚੱਕ ਕੇ ਝੂਠੇ ਪਰਚਾ ਪਾਤਾ ਵੀ ਇੱਕ ਗੁਰਮੀਤ ਕੋਰ ਅਲਮਾਰੀ ਬੈੱਡ ਚੱਕ ਕੇ ਲੈ ਗਈ ਜੇ ਮੈਂ ਚੱਕ ਕੇ ਵੀ ਲੈ ਕੇ ਗਈਆਂ ਉਹ ਬੈੱਡ ਅਲਮਾਰੀ ਮੇਰੇ ਸੀ ਨਾ ਉਹ ਮੈਂ ਲੈ ਕੇ ਗਈਆਂ ਅਸੀਂ ਥੱਲੇ ਸੌਣਾ ਸੀਗਾ ਘਰ ਬੰਦੇ ਨੇ ਵੇਚਤਾ ਦੋ ਹੀ ਨੋਵਾ ਗੱਡੀਆਂ ਸੀ ਇਸ ਜਨਾਨੀ ਦੇ ਨਾਮ ਕਰਾਤੀਆਂ ਉਹ ਵੀ ਵੇਚਤੀਆਂ ਘਰ ਵੇਚਤਾ ਤੇ ਮੈਂ ਇੱਕ ਬੈੱਡ ਅਲਮਾਰੀ ਚੋਗੀ ਨਹੀਂ ਸੀ ਮੈਂ ਦੋ ਬੱਚੇ ਪੈਦਾ ਕੀਤੇ ਆ ਦ 8 ਸਾਲ ਦੀ ਕੁੜੀ ਆ 4 ਸਾਲ ਦੀ ਉਹਨਾਂ ਨੂੰ ਲੈ ਕੇ ਮੈਂ ਤੁਰੇ ਫਿਰਦੀ ਆ ਨਾ ਕੋਈ ਇਹ ਤਾਂ ਨਹੀਂ ਤੁਰਿਆ ਫਿਰਦਾ ਇੰਨੇ ਤਾਂ ਸੋਨੇ ਦੇ ਚੈਨਾ ਪਾਲੀਆਂ ਕੱਪੜੇ ਪਾਲੇ ਆਵਾਰਾ ਗਰਦੀ ਨੂੰ ਤੁਰਿਆ ਫਿਰਦਾ ਸੀ ਉਹਨਦੇ ਨਾਲ ਚਿੱਟਾ ਸਪਲਾਈ ਕਰੀ ਜਾਂਦੇ ਸੀ ਪੈਸਾ ਕਮਾਈ ਜਾਂਦੇ ਸੀਗੇ ਉਦੋਂ ਵੀ ਪ੍ਰਸ਼ਾਸਨ ਨੇ ਪ੍ਰਸ਼ਾਸਨ ਨੇ ਸਾਡੀ ਸੁਣਵਾਈ ਨਹੀਂ ਕਰਕੇ ਸਾਡੇ ਤੇ ਝੂਠਾ ਪਰਚਾ ਪਾਤਾ ਬਲਵਿੰਦਰ ਸਿੰਘ ਸੋਨੂ ਨੇ ਸਰਸੇ ਦੇ ਵਿੱਚ ਰਿਕਾਰਡ ਬੋਲਦੇ ਨੇ ਇਹਦੇ ਕੋਲ ਦੋ ਅਸਲੇ ਨਜਾਇਜ਼ ਬਰਾਮਤ ਹੋਏ ਸੀ 1 ਕਰੋੜੀ ਥਾਣਾ ਦੇ ਵਿੱਚ ਐਫ ਆਈ ਆਰ ਨੰਬਰ 10 ਉਦੋਂ ਵੀ ਇਹਨੇ ਗੱਡੀ ਦੇ ਵਿੱਚ ਅਗਲੇ ਪਾਸੇ ਜਿੱਥੇ ਆਪਾਂ ਗੇਅਰ ਪਾਣੇ ਆ ਉੱਥੇ ਇਹਨੇ ਅਸਲਾ ਰੱਖਿਆ ਹੋਇਆ ਸੀ ਫਿੱਟ ਕੀਤਾ ਸੀ ਪੁਲਿਸ ਨੇ ਰੇਡ ਮਾਰੀ ਉਹ ਅਸਲਾ ਉਦੋਂ ਬਰਾਮਤ ਹੋਇਆ ਇੱਕ ਇਹਨੇ ਨਾਨਕਪੁਰ ਜ਼ਿਲ੍ਹਾ ਸਰਸਾ ਦੇ ਵਿੱਚ ਉੱਥੇ ਨੇ ਫੈਰ ਕੱਢੇ ਸੀ ਉਦੋਂ ਵੀ ਇਹਦੇ ਤੇ 307 ਦਾ ਪਰਚਾ ਦਰਜ ਹੋਇਆ ਦੋ ਪਰਚੇ ਨੇ ਤੇ ਦਰਜ ਨੇ ਨਜਾਇਜ਼ ਅਸਲੇ ਦੇ ਇਹ ਸਰਸੇ ਇੱਥੇ ਇੱਕ ਅਹੰਸਰਾਜ ਨਾਮ ਦਾ ਆਦਮੀ ਹੈ ਉੱਥੇ ਆ ਕੇ ਵਿੰਦਾ ਉਹਨਾਂ ਦਾ ਗਨ ਹਾਊਸ ਹੈ ਉਹ ਇਹਨੂੰ ਕਹਿੰਦਾ ਵੀ ਤੂੰ ਨਜਾਇਜ਼ ਅਸਲੇ ਲੋਕਾਂ ਨੂੰ ਸਪਲਾਈ ਕਰਨੇ ਆ ਬਹੁਤ ਇਹਨਾਂ ਦੇ ਕਾਲੇ ਰਿਕਾਰਡ ਨੇ ਜੋ ਕਿ ਥੱਬਾ ਤਰੂਫਾਂ ਦੇ ਸਮੇਤ ਮੇਰੇ ਕੋਲ ਪਿਆ ਮੇਰੇ ਨਾਲ ਪ੍ਰਸ਼ਾਸਨ ਕੋਆਪਰੇਟ ਕਰਕੇ ਚੱਲੇ ਮੇਰੇ ਨਾਲ ਮਿਲ ਕੇ ਚੱਲੇ ਇਹ ਦੋਨਾਂ ਨੂੰ ਫੜ ਕੇ ਬਹੁਤ ਵੱਡੇ ਵੱਡੇ ਅਧਿਕਾਰੀ ਵੀ ਜਿਹੜੇ ਨਾਲ ਮਿਲਲੇ ਹੋਏ ਨੇ ਵਧੀਆਂ ਲਿੰਕ ਨੇਂਦੇ ਉਹਨਾਂ ਦਾ ਵੀ ਖੁਲਾਸਾ ਹੀ ਹੋਣਗੇ ਤੇ ਜਿੱਥੋਂ ਚਿੱਟਾ ਆ ਰਿਹਾ ਸੀਗਾ ਜਿੱਥੋਂ ਇਹ ਚਿੱਟਾ ਲੈ ਕੇ ਆਂਦੀ ਸੀ ਉਹ ਵੀ ਵੱਡੇ ਮੁੱਲਜ਼ਮ ਫੜੇ ਜਾਣਗੇ ਫੇਰ ਪਤਾ ਫੇਰ ਪੰਜਾਬ ਦੇ ਵਿੱਚ ਸਫਾਇਆ ਹੋਊਗਾ ਅਦਰਵਾਈਜ਼ ਸਫਾਇਆ ਨਹੀਂ ਹੁੰਦਾ ਹੁਣ ਬਲਵਿੰਦਰ ਸਿੰਘ ਸੋਨੂ ਜੋ ਇਹਨਾਂ 파ਟਨਰ ਸੀ ਮੇਰਾ ਘਰ ਵਾਲਾ 2022 ਜਾਂਦੇ ਨਾ ਰਹਿਣਾ ਸੀ ਕੱਲਾ ਇਸ ਲੇੜੀ ਜਨੂਣੀ ਉਹਨੂੰ ਵੀ ਫੜਿਆ ਜਾਵੇ ਉਹਨੂੰ ਫੜ ਕੇ ਲੈ ਕੇ ਉਹਨਾਂ ਦਾ ਰਿਮਾਂਡ ਲਿੱਤਾ ਜਾਵੇ ਤੇ ਇਹਨਾਂ ਦੇ ਮੋਬਾਈਲ ਚੈੱਕ ਕੀਤੇ ਜਾਣ ਵੱਡੇ ਵੱਡੇ ਖੁਲਾਸੇ ਫੇਰ ਹੋਣਗੇ ਇਹਨਾਂ ਦਾ ਅਜ ਰਿਮਾਂਡ ਜਾਂ ਸਬਕੁੱਲ ਪੇਸ਼ ਕੀਤਾ ਜਾਊਗਾ ਉੱਥੋਂ ਮੰਗਿਆ ਜਾਵੇ ਤਾਂ ਪੁਲਿਸ ਪੂਰੇ ਜ਼ੋਰ ਨਾਲ ਪੁਲਿਸ ਵੀ ਵਿੱਚ ਕਈ ਅਧਿਕਾਰੀ ਨੇ ਜਿਹੜੇ ਮਤਲਬ ਇਸ ਪਾਰਸ਼ਾ ਵੀ ਆ ਰਹੀਆਂ ਹੋਣਗੀਆਂ ਬਹੁਤ ਕੁਝ ਹੋਊਗਾ ਪਰ ਆਪਾਂ ਆਮ ਪਬਲਿਕ ਨੇ ਸਾਥ ਦੇਣਾਗਾ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਵੀ ਇਹ ਜੇ ਕਈ ਪੁਲਿਸ ਮੁਲਾਜ਼ਮ ਨੇ ਜਿਹੜੇ ਆਪਦਾ ਘਰ ਪਰ ਹੀ ਜਾਂਦੇ ਨੇ ਨਸ਼ਾ ਵਿੱਚ ਵਿੱਚ ਕੇ ਇਹਨਾਂ ਨੂੰ ਵੀ ਛੱਡਿਆ ਨਹੀਂ ਜਾਣਾ ਚਾਹੀਦਾਗਾ ਇਹਨਾਂ ਨੂੰ ਹੋਰ ਵੀ ਕਈ ਲੋਗ ਨੇ ਜਿਹੜੇ ਇਹ ਕੰਮ ਕਰਦੇ ਨੇ ਇਸ ਲੇਡੀ ਨੂੰ ਛੱਡਿਆ ਨਾ ਜਾਵੇ ਬਹੁਤ ਖੁਲਾਸੇ ਹੋਣਗੇ ਬੇ ਤੁਸੀਂ ਸਾਰੇ ਜਣੇ ਰਲ ਕੇ ਵੀਡੀਓ ਨੂੰ ਅੱਗੇ ਜਿੱਗੇ ਸ਼ੇਅਰ ਕਰੋ ਭਗਵੰਤ ਮਾਨ ਸਰਕਾਰ ਅੱਗੇ ਮੇਰੀ ਬੇਨਤੀ ਹੈ ਇਹ ਪੁਲਿਸ ਵਾਲੀ ਦੇ ਕੋਲ ਕਰੋਨਾ ਦੀ ਜਾਇਦਾਦ ਹੈ ਉਹ ਕਿੱਥੋਂ ਆਈ ਹੈ ਕਿੱਥੋਂ ਬਣਾਈ ਆ ਨੇ ਤੁਸੀਂ ਇਹ ਸਾਰੀ ਜਾਂਚ ਪੜਤਾਲ ਕਰੋ ਇਹਦੇ ਘਰ ਤੇ ਬਲਡوزر ਫੇਰੋ ਲੋਕਾਂ ਦੇ ਘਰਾਂ ਤੇ ਬਲਡوزر ਫੇਰੇ ਆ ਇਸ ਪੁਲਿਸ ਕਰਮਚਾਰੀਆਂ ਦੇ ਘਰਾਂ ਤੇ ਜੋ ਇਹ ਜਾ ਕੰਮ ਕਰਦੇ ਬਲਡوزر ਫੇਰੋ ਮੇਰਾ ਘਰ ਉਜੜਿਆ ਸੀਗਾ ਹੁਣ ਇਹਦਾ ਆਪਦਾ ਉਜੜਿਆਗਾ ਪਰਮਾਤਮਾ ਇੱਥੇ ਇਨਸਾਫ ਕਰਦਾ ਹੁੰਦਾ ਮੈਂ ਦੋਨੋਂ ਬੇਟੀਆਂ ਨਾਲ ਅੱਜ ੱਤਕੇ ਖਾਰੀ ਸੀ ਰੋਲਦੀ ਸੀ ਮੈਨੂੰ ਮੇਰਾ ਘਰ ਦਵਾਇਆ ਜਾਵੇ ਤੇ ਇਹਨੇ ਕਰਤੇ ਜੋ ਇਹਨੇ ਨਜਾਇਜ਼ ਬਣਾਇਆ ਧੰਦਾ ਕਰਕੇ ਗੰਦੇ ਕੰਮ ਕਰਕੇ ਇਹਨੇ ਬਣਾਇਆ ਉਹਦੇ ਤੇ ਬਲਡੋਰਰ ਪੇਰਾ ਜਾਵੇ ਤੁਹਾਡੇ ਸਾਰਿਆਂ ਦੇ ਸਹਿਯੋਗ ਨਾਲ ਪੰਜਾਬ ਸਰਕਾਰ ਦੇ ਸਹਿਯੋਗ ਨਾਲ ਮੇਰੀ ਵੀਡੀਓ ਪੰਚਾਈ ਜਾਏ ਤੇ ਮੈਨੂੰ ਮੇਰਾ ਘਰ ਦਵਾਇਆ ਜਾਵੇ ਬਾਕੀ ਧੰਨਵਾਦ ਇਹ ਲੇਡੀ ਦਾ ਨਾਮ ਅਮਨਦੀਪ ਕੌਰ ਬਠਿੰਡਾ ਪਿੰਡ ਚੱਕ ਫਤੇ ਸਿੰਘ ਵਾਲਾ ਪਰ ਮੌਕੇ ਤੇ ਇਹ ਬਾਡ ਗ੍ਰੀਨ ਦੇ ਵਿੱਚ ਰਹਿ ਰਹੀ ਸੀਗੀ ਡਿਊਟੀ ਐ ਪੁਲਿਸ ਲਾਈਨ ਦੇ ਵਿੱਚ ਕਾਰੀ ਸੀ ਜੋ ਕ ਕੀ ਥਾਰ ਗੱਡੀ ਦੇ ਵਿੱਚ ਰੰਗੇ ਹੱਤੀ ਚਿੱਟਾ ਵੇਚਦੀ ਫੜੀ ਗਈ